ਅਤੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਕਰੋ ਕਿਰਪਾ, ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਸਤਿਨਾਮ ਸ੍ਰੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਅੱਜ ਦੇ ਪਾਵਨ ਹੁਕਮ 577 ਔਰ 78 ਅੰਗ ਦੇ ਉੱਤੇ ਬਖਸ਼ਿਸ਼ ਕੀਤੇ ਨੇ। ਰਾਗ ਵਡਹੰਸ ਦੇ ਅੰਦਰ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਨੇ ਛੰਤ ਉਚਾਰਨ ਕੀਤੇ ਨੇ ਔਰ ਇਹਨਾਂ ਛੰਤਾਂ ਦੇ ਵਿੱਚੋਂ ਇਹ ਦੂਜਾ ਛੰਤ ਹੈ ਔਰ ਇਸ ਛੰਤ ਦੇ ਚਾਰ ਪਦੇ ਨੇ, ਚਾਰੇ ਸ਼ਲੋਕ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਕਿਆ ਸੁਣਿੰਦੋ ਕੂੜ ਵੰਜਣ ਪਵਨ ਝੁਲਾਰਿਆ। ਸਤਿਗੁਰ ਕਹਿੰਦੇ, ਐ ਮਨੁੱਖ, ਕੀ ਕੂੜ ਦੀਆਂ ਗੱਲਾਂ, ਝੂਠ ਦੀਆਂ ਗੱਲਾਂ ਸੁਣਦਾ? ਵੰਜਣ ਪਵਨ ਝੁਲਾਰਿਆ, ਜਿਵੇਂ ਹਵਾ ਦੇ ਬੁੱਲੇ ਆਉਂਦੇ ਨੇ ਨਾ, ਇੱਕਦਮ ਹਵਾ ਦਾ ਬੁੱਲਾ ਆਇਆ ਤੇ ਚਲਾ ਗਿਆ। ਸਤਿਗੁਰ ਕਹਿੰਦੇ ਸਦਾ ਥਿਰ ਨਹੀਂ। ਇਸੇ ਢੰਗ ਦੇ ਨਾਲ ਜੋ ਤੂੰ ਕੂੜ ਤੇ ਝੂਠ ਨੂੰ ਸੁਣਨ ਵਿੱਚ ਲੱਗਾ ਹੋਇਆ ਹੈ, ਸਤਿਗੁਰ ਕਹਿੰਦੇ ਇਹ ਹਵਾ ਦੇ ਬੁੱਲੇ ਵਾਂਗ ਹੈ, ਇਹਨੇ ਸਦਾ ਥਿਰ ਨਹੀਂ ਰਹਿਣਾ। ਨਾਨਕ ਸੁਣੀਅਰ ਤੇ ਪ੍ਰਵਾਨ। ਸਤਿਗੁਰ ਕਹਿੰਦੇ ਕੰਨ ਉਹੀ ਪ੍ਰਵਾਨ ਨੇ, ਇਹ ਸੁਣਨ ਵਾਲੇ ਕੰਨ ਉਹੀ ਪ੍ਰਵਾਨ ਨੇ ਜੋ ਸੁਣੀਂਦੇ ਸੱਚ ਧਨੀ, ਜਿਹੜੇ ਕੇਵਲ ਤੇ ਕੇਵਲ ਪਰਮਾਤਮਾ ਨੂੰ ਹੀ ਸੁਣਦੇ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਇਹਨਾਂ ਬੋਲਾਂ ਦੀ ਗਹਿਰਾਈ ਬੜੀ ਜ਼ਿਆਦਾ ਹੈ ਔਰ ਬੜੀ ਡੂੰਘਾਈ ਦੇ ਅੰਦਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਹ ਬਚਨ ਉਚਾਰਨ ਕੀਤੇ ਨੇ। ਜਗਿਆਸੂ ਮਨੁੱਖ ਮਨ ਦੇ ਅੰਦਰ ਜੇਕਰ ਇਹ ਨਿਰਣਾ ਲਵੇ ਕਿ ਗੁਰੂ ਸਾਹਿਬ ਜੋ ਬਾਣੀ ਦੇ ਵਿੱਚ ਉਚਾਰ ਰਹੇ ਨੇ, ਮੈਂ ਉਹਨੂੰ ਹੂਬਹੂ ਉਸੇ ਢੰਗ ਦੇ ਨਾਲ ਸੁਣਨ ਦਾ ਔਰ ਸਮਝਣ ਦਾ ਯਤਨ ਕਰਾਂ, ਤਾਂ ਸ਼ਾਇਦ ਉਹ ਅਵਸਥਾ ਬਣ ਜਾਏ ਜਿਸ ਅਵਸਥਾ ਵਿੱਚੋਂ ਇਹ ਬੋਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਚਾਰਨ ਕੀਤੇ ਨੇ। ਸਤਿਗੁਰ ਕਹਿੰਦੇ, ਨਾਨਕ ਸੁਣੀਐ ਤੇ ਪ੍ਰਵਾਨ। ਬੜੀ ਗਹਿਰਾਈ ਦੇ ਵਿੱਚ ਇਕਾਗਰਤਾ ਬਖਸ਼ਿਸ਼ ਕਰਿਓ। ਸਤਿਗੁਰ ਕਹਿੰਦੇ ਇਹ ਕੰਨ ਉਹੀ ਪ੍ਰਵਾਨ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਆਨੰਦ ਸਾਹਿਬ ਧੰਨ ਗੁਰੂ ਰਾਮ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਆਪ ਜੀ ਸਰਵਣ ਕਰਕੇ ਹਟੇ ਹੋ। ਸਤਿਗੁਰ ਕਹਿੰਦੇ, ਇਹ ਸਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ।
ਏ ਮੇਰੇ ਕੰਨੋ, ਤੁਹਾਨੂੰ ਪ੍ਰਮਾਤਮਾ ਦਾ ਨਾਮ ਸੁਣਨ ਲਈ ਇਸ ਸੰਸਾਰ ਦੇ ਵਿੱਚ ਭੇਜਿਆ ਹੈ, ਨਾ ਕਿ ਨਿੰਦਿਆ ਤੇ ਚੁਗਲੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਜੋ ਬਚਨ ਕੀਤੇ ਨੇ ਨਾ, ਸੁਣੀਅਰ ਤੇ ਪ੍ਰਵਾਨ, ਇਹ ਕੰਨ ਵੀ ਉਦੋਂ ਹੀ ਪ੍ਰਵਾਨ ਹੁੰਦੇ ਨੇ ਜੋ ਸੁਣੰਦੇ ਸੱਚ ਧਨੀ, ਜਿਹੜੇ ਪਰਮਾਤਮਾ ਨੂੰ ਸੁਣਦੇ ਨੇ। ਪਿਛਲੇ ਸਮੇਂ ਦੇ ਅੰਦਰ ਵੀ ਮੈਂ ਆਪ ਸੰਗਤ ਨਾਲ ਸਾਂਝ ਪਾਈ ਸੀ, ਜੇ ਆਪ ਸੰਗਤ ਨੂੰ ਯਾਦ ਹੋਵੇ, ਕਿ ਗੁਰੂ ਜਿਹੜਾ ਹੈ ਨਾ, ਉਹ ਧੁਰੋਂ ਬਖਸ਼ਾਇਆ ਹੁੰਦਾ ਹੈ। ਗੁਰੂ ਉਹ ਹੁੰਦਾ ਹੈ ਜਿਹੜਾ ਪਰਮਾਤਮਾ ਦੇ ਬੋਲਾਂ ਨੂੰ, ਪਰਮਾਤਮਾ ਦੀ ਆਵਾਜ਼ ਨੂੰ ਜਾਂ ਗੁਰਬਾਣੀ ਦੇ ਵਿੱਚ ਜੋ ਲਫ਼ਜ਼ ਆਏ ਨੇ ਅਨਹਦ ਨਾਦ ਨੂੰ, ਜੋ ਗੁਰੂ ਉਹਦੀ ਬਣਾਈ ਹੋਈ ਕੁਦਰਤ ਵਿੱਚੋਂ ਪਕੜ ਲੈਂਦਾ, ਪਰਮਾਤਮਾ ਦੀ ਆਵਾਜ਼ ਨੂੰ ਸੁਣ ਲੈਂਦਾ, ਉਹ ਅਵਤਾਰ ਹੈ, ਉਹ ਗੁਰੂ ਹੈ। ਔਰ ਭਗਤ ਉਹ ਨੇ, ਸਿੱਖ ਉਹ ਨੇ, ਗੁਰਸਿੱਖ ਉਹ ਨੇ, ਸੰਤ ਉਹ ਨੇ, ਸਾਧ ਉਹ ਨੇ ਜਿਹੜੇ ਗੁਰੂ ਰਾਹੀਂ ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਕਰਨ, ਜਿਹੜੇ ਗੁਰੂ ਦਾ ਸਹਾਰਾ ਲੈਣ, ਗੁਰੂ ਨੂੰ ਵਿੱਚ ਵਿਚੋਲਾ ਪਾਉਣ। ਗੁਰੂ ਤੇ ਪ੍ਰਮਾਤਮਾ ਨੂੰ ਇਸੇ ਕਰਕੇ ਇੱਕ ਦੂਜੇ ਦਾ ਸਮਾਨ ਅਰਥ ਰੂਪ ਆਖਿਆ ਜਾਂਦਾ ਹੈ ਕਿ ਗੁਰੂ ਤੇ ਪ੍ਰਮਾਤਮਾ 'ਚ ਭੇਦ ਕੋਈ ਨਹੀਂ, ਕਿਉਂਕਿ ਗੁਰੂ ਧੁਰੋਂ ਦਰਗਾਹੋਂ ਬਖਸ਼ਾਇਆ ਹੁੰਦਾ ਹੈ ਔਰ ਗੁਰੂ ਪ੍ਰਮਾਤਮਾ ਨੂੰ ਕੁਦਰਤ ਦੇ ਵਿੱਚੋਂ ਹੂਬਹੂ ਜ਼ਾਹਰ ਸੁਣਦਾ, ਵੇਖਦਾ, ਮਹਿਸੂਸ ਕਰਦਾ। ਔਰ ਅਗਾਂਹ ਜਦੋਂ ਸਿੱਖ ਇਸ ਪੜਾਅ ਦੇ ਉੱਤੇ ਪਹੁੰਚਦੇ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਜੇ ਨੇ ਜਾਂ ਗੁਰੂ ਨਾਨਕ ਦੀ ਉਸ ਜੋਤ ਨੂੰ ਪਛਾਣਦੇ ਨੇ, ਗੁਰੂ ਨੂੰ ਗੁਰੂ ਮੰਨ ਕੇ ਤਹਿ ਦਿਲ ਤੋਂ ਜਦੋਂ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰਦੇ ਨੇ, ਤਾਂ ਉਹਨਾਂ ਨੂੰ ਵੀ ਇਸ ਕੁੱਲ ਕਾਇਨਾਤ ਦੇ ਵਿੱਚੋਂ ਪ੍ਰਮਾਤਮਾ ਦੇ ਦਰਸ਼ਨ ਹੁੰਦੇ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਜੋ ਅੱਜ ਦੇ ਬੋਲ ਨੇ ਨਾ, ਸਾਧ ਸੰਗਤ, ਸੁਣੀਅਰ ਤੇ ਪ੍ਰਵਾਨ ਜੋ ਸੁਣੰਦੇ ਸੱਚ ਧਨੀ। ਪਹਿਲੀ ਗੱਲ ਤਾਂ ਇੱਕ ਸੰਖੇਪ ਤਲ ਦੇ ਉੱਤੇ, ਛੋਟੇ ਤਲ ਦੇ ਉੱਤੇ ਜੇ ਆਪਾਂ ਅਰਥ ਕਰੀਏ, ਸਤਿਗੁਰ ਕਹਿੰਦੇ ਪ੍ਰਵਾਨ ਇਹ ਸੁਣੀਅਰ, ਇਹ ਕੰਨ ਉਹੀ ਪ੍ਰਵਾਨ ਨੇ ਜਿਹੜੇ ਪ੍ਰਮਾਤਮਾ ਨੂੰ ਸੁਣਨ। ਪਹਿਲੀ ਗੱਲ ਤਾਂ ਜੋ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੈ, ਜਿਹੜਾ ਸਿੱਖ ਇਸ ਬਾਣੀ ਨੂੰ ਸੁਣਦਾ ਹੈ, ਜਿਹੜਾ ਸਿੱਖ ਇਸ ਬਾਣੀ ਨੂੰ ਇਹਨਾਂ ਕੰਨਾਂ ਰਾਹੀਂ ਸਰਵਣ ਕਰਦਾ ਹੈ, ਸਤਿਗੁਰ ਕਹਿੰਦੇ ਪਹਿਲੀ ਗੱਲ ਤਾਂ ਉਹਦੇ ਕੰਨ ਜਿਹੜੇ ਨੇ ਉਹਦੇ ਭਾਗਾਂ ਵਾਲੇ ਬਣ ਜਾਂਦੇ। ਤੇ ਸ਼ਰਵਣ ਭਲੇ ਸੋ ਬਨੀਕ ਹੈ ਮੇਰੀ ਜਿੰਦੜੀਏ, ਜੋ ਕੀਰਤਨ ਸੁਣੈ ਹਰ ਤੇਰੇ ਰਾਮ। ਉਹ ਕੰਨ ਭੋਲੇ ਪਵਿੱਤਰ ਨੇ ਜਿਹੜੇ ਗੁਰਬਾਣੀ ਦਾ ਕੀਰਤਨ ਸੁਣਦੇ ਨੇ, ਪ੍ਰਮਾਤਮਾ ਤੇਰੀ ਸਿਫਤ ਸਲਾਹ ਸੁਣਦੇ ਨੇ। ਤੇ ਥੋੜ੍ਹੀ ਜਿਹੀ ਅਗਾਂਹ ਗਹਿਰਾਈ ਵਿੱਚ ਜਾਣ ਦੀ ਕੋਸ਼ਿਸ਼ ਕਰੀਏ, ਜੋ ਸੁਣੰਦੇ ਸੱਚ ਧਨੀ, ਜਿਹੜੇ ਪ੍ਰਮਾਤਮਾ ਦੇ ਰਾਹੀਂ ਗੁਰੂ ਦੇ ਰਾਹੀਂ, ਸਤਿਗੁਰੂ ਦੇ ਰਾਹੀਂ ਇਸ ਕੁੱਲ ਕਾਇਨਾਤ ਦੇ ਵਿੱਚੋਂ ਪਰਮਾਤਮਾ ਦੀ ਆਵਾਜ਼ ਨੂੰ ਸੁਣਦੇ ਨੇ। ਇੱਕ ਗੱਲ ਯਾਦ ਰੱਖਣਾ, ਜਦੋਂ ਮਨੁੱਖ ਬੋਲੇਗਾ ਨਾ, ਮਨੁੱਖ ਦਾ ਅੰਦਰ ਬੋਲੇਗਾ, ਉਦੋਂ ਇੱਕ ਗੱਲ ਯਾਦ ਰੱਖਣਾ, ਪਰਮਾਤਮਾ ਨਹੀਂ ਹੁੰਦਾ, ਉਦੋਂ ਪਰਮਾਤਮਾ ਚੁੱਪ ਹੁੰਦਾ। ਬਹੁਤਾਤ ਭਗਤ ਬਹੁਤਾਤ ਸਿੱਖ ਇਸੇ ਕਰਕੇ ਪ੍ਰਭੂ ਭਗਤੀ ਵਿੱਚ ਲੀਨ ਹੋ ਕੇ ਚੁੱਪ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹ ਪਰਮਾਤਮਾ ਦੀ ਅਨਹਦ ਨਾਦ ਨੂੰ, ਉਹਦੀ ਆਵਾਜ਼ ਨੂੰ ਸੁਣਦੇ ਨੇ। ਅਗਾਂਹ ਵੀ ਪਿਛਲੇ ਸਮੇਂ ਦੇ ਅੰਦਰ ਵੀ ਸਾਂਝ ਪਾਈ, ਤੁਸੀਂ ਨਾਲ ਨਾਲ ਪੜ੍ਹਨ ਦਾ ਯਤਨ ਕਰਿਓ। ਸਤਿਗੁਰ ਕਹਿੰਦੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਹੁਣ ਤੁਸੀਂ ਦੇਖੋ, ਸ਼ਬਦ ਗਾਵਣ ਆਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੁਆ ਸਤਿਗੁਰੂ ਮੈਂ। ਇਸ ਸਮੁੱਚੇ ਸ਼ਬਦ ਦੇ ਅੰਦਰ ਕੀ ਭਾਵਨਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦੱਸੀ ਹੈ? ਜਦੋਂ ਮੈਨੂੰ ਗੁਰੂ ਮਿਲ ਗਿਆ, ਮੇਰੇ ਮਨ ਦੇ ਵਿੱਚ ਅਨਹਦ ਨਾਦ ਵੱਜੇ, ਰਾਗ ਤੇ ਰਾਗਣੀਆਂ ਸ਼ਬਦ ਗਾਉਣ ਆਈਆਂ। ਤੁਸੀਂ ਦੇਖੋ, ਜਦੋਂ ਮਨ ਦੇ ਅੰਦਰ ਆਨੰਦ ਹੋਵੇ, ਰਾਗ ਰਾਗਣੀਆਂ ਸ਼ਬਦ ਗਾਉਣ, ਅਨਹਦ ਨਾਦ ਵੱਜੇ, ਉਦੋਂ ਮਨੁੱਖ ਚੁੱਪ ਹੋਏਗਾ ਤੇ ਉਦੋਂ ਪਰਮਾਤਮਾ ਬੋਲੇਗਾ। ਸਤਿਗੁਰ ਕਹਿੰਦੇ, ਜੋ ਸੁਣੰਦੇ ਸੱਚ ਧਨੀ, ਜਿਹੜੇ ਪ੍ਰਮਾਤਮਾ ਦੀ ਆਵਾਜ਼ ਨੂੰ ਸੁਣਦੇ ਨੇ ਉਹ ਕੰਨ ਪ੍ਰਵਾਨ ਨੇ। ਹੁਣ ਇੱਥੇ ਇੱਕ ਗੱਲ ਹੋਰ ਸਾਂਝੀ ਕਰਾਂ, ਕੇਵਲ ਇਹਨਾਂ ਬਾਹਰੀ ਕੰਨਾਂ ਦਾ ਜ਼ਿਕਰ ਨਹੀਂ, ਜਿਵੇਂ ਪਿਛਲੇ ਸਮੇਂ ਦੇ ਅੰਦਰ ਸਾਂਝ ਪਾਈ ਸੀ, ਇਸੇ ਸ਼ਬਦ ਦੇ ਅੰਦਰ ਸ਼ਲੋਕ ਆਏ ਨੇ, ਲੋਇਣ ਲੋਏ ਡਿਠ ਪਿਆਸ ਨਾ ਬੁਝੈ ਮੂੰਹ ਘਣੀ। ਸਤਿਗੁਰ ਕਹਿੰਦੇ ਇਹਨਾਂ ਅੱਖਾਂ ਨੇ ਬਹੁਤੇ ਸੰਸਾਰ ਨੂੰ ਦੇਖਿਆ, ਪਰ ਇਹਨਾਂ ਅੱਖਾਂ ਦੀ ਦੇਖਣ ਦੀ ਪਿਆਸ ਅਜੇ ਤੱਕ ਨਹੀਂ ਬੁੱਝੀ। ਰੋਜ਼ਾਨਾ ਮਨੁੱਖ ਸਵੇਰੇ ਉੱਠਦਾ ਹੈ ਤੇ ਕਹਿੰਦਾ ਮੈਂ ਕੁਝ ਨਾ ਕੁਝ ਦੇਖਾਂ, ਪਰ ਸਤਿਗੁਰ ਕਹਿੰਦੇ ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਾਪਰੀ। ਬਿਆਨ ਤੋਂ ਭਾਵ ਉਹ ਹੋਰ ਅੱਖਾਂ ਨੇ ਜਿਨ੍ਹਾਂ ਨੂੰ ਪਰਮਾਤਮਾ ਦਿਸਦਾ ਨਹੀਂ। ਉਹ ਇਹ ਅੱਖਾਂ ਨਹੀਂ ਜਿਨ੍ਹਾਂ ਅੱਖਾਂ ਨਾਲ ਅਸੀਂ ਸੰਸਾਰ ਜਗਤ ਨੂੰ ਦੇਖਦੇ ਹਾਂ ਨਾ। ਸਤਿਗੁਰ ਕਹਿੰਦੇ ਇਹਨਾਂ ਅੱਖਾਂ ਦੇ ਨਾਲ ਪਰਮਾਤਮਾ ਨੂੰ ਨਹੀਂ ਦੇਖਿਆ ਜਾ ਸਕਦਾ, ਉਹ ਅੱਖਾਂ ਹੋਰ ਨੇ। ਉਹ ਅੱਖਾਂ ਕਿਹੜੀਆਂ ਨੇ? ਸੁਰਤ ਦੀਆਂ। ਤੇ ਇਸੇ ਢੰਗ ਦੇ ਨਾਲ ਜੋ ਪਹਿਲਾ ਸ਼ਲੋਕ ਹੈ ਜਿਨ੍ਹਾਂ ਦੀ ਆਪਾਂ ਵਿਆਖਿਆ ਸਾਂਝੀ ਕਰ ਰਹੇ ਹਾਂ, ਇਹ ਜਿਹੜੇ ਕੰਨ ਨੇ ਨਾ, ਇਹ ਵੀ ਸੁਰਤ ਦੇ ਕੰਨ ਨੇ। ਸੁਰਤ ਦੇ ਕੰਨਾਂ ਦੇ ਨਾਲ, ਸੁਰਤੀ ਦੇ ਨਾਲ ਹੀ ਪਰਮਾਤਮਾ ਨੂੰ ਸੁਣਿਆ ਜਾ ਸਕਦਾ ਹੈ, ਹੋਰ ਕੋਈ ਦੂਜਾ ਰਾਹ ਨਹੀਂ। ਸੰਸਾਰ ਦੇ ਅੰਦਰ ਜਦੋਂ ਮਨੁੱਖ ਸਾਧ ਸੰਗਤ ਆਉਂਦਾ ਹੈ ਨਾ, ਬਹੁਤਾਤ ਮਨੁੱਖ ਬਾਹਰ ਮੁਖੀ ਹੋ ਕੇ ਜੀਵਨ ਜਿਉਂਦਾ ਹੈ। ਇਹਨਾਂ ਅੱਖਾਂ ਰਾਹੀਂ ਦੇਖਦਾ ਹੈ, ਬਾਹਰੋਂ ਕੰਨਾਂ ਰਾਹੀਂ ਸੁਣਦਾ ਹੈ, ਜੀਭਾਂ ਰਾਹੀਂ ਬੋਲਦਾ ਹੈ, ਹੱਥਾਂ ਰਾਹੀਂ ਕੰਮ ਕਰਦਾ ਹੈ, ਪੈਰਾਂ ਰਾਹੀਂ ਚੱਲਦਾ ਹੈ। ਪਰ ਜਦੋਂ ਗੁਰਬਾਣੀ ਨੂੰ ਤੁਸੀਂ ਪੜ੍ਹੋਗੇ ਨਾ, ਗੁਰਬਾਣੀ ਇਹਨਾਂ ਅੱਖਾਂ ਤੋਂ, ਇਹਨਾਂ ਕੰਨਾਂ ਤੋਂ, ਇਹਨਾਂ ਜੀਭਾਂ ਤੋਂ, ਇਹਨਾਂ ਹੱਥਾਂ ਤੋਂ, ਇਹਨਾਂ ਪੈਰਾਂ ਤੋਂ ਅਗਾਂਹ ਦੀ ਗੱਲ ਕਰਦੀ ਹੈ। ਸਤਿਗੁਰ ਕਹਿੰਦੇ ਇਹ ਤਾਂ ਦ੍ਰਿਸ਼ਟਮਾਨ ਹੈ ਨਾ, ਇਹ ਤਾਂ ਸੰਸਾਰ ਦੇ ਵਿੱਚ ਹਰ ਇੱਕ ਮਨੁੱਖ ਦੇ ਹੱਥ, ਪੈਰ, ਮੂੰਹ, ਜੀਭਾ, ਜ਼ਬਾਨ ਬੋਲਦੀ, ਪੈਰ ਚੱਲਦੇ ਦੇਖਦਾ ਹੈ, ਪਰ ਮੈਂ ਤੈਨੂੰ ਅੰਦਰ ਦੀਆਂ ਅੱਖਾਂ, ਅੰਦਰ ਦੇ ਪੈਰ ਬਖਸ਼ਿਸ਼ ਕਰਦਾ, ਕਿਉਂਕਿ ਪ੍ਰਮਾਤਮਾ ਕਿਤੇ ਦੂਰ ਨਹੀਂ। ਅਕਸਰ ਗੁਰਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ ਵੀ ਭਾਈ ਤੂੰ ਪ੍ਰਮਾਤਮਾ ਵੱਲ ਕਦਮ ਵਧਾ, ਪ੍ਰਮਾਤਮਾ ਦੇ ਰਾਹ ਦੇ ਉੱਤੇ ਚੱਲ। ਹੁਣ ਚੱਲਣਾ ਇਹਨਾਂ ਪੈਰਾਂ ਦੇ ਨਾਲ ਹੈ? ਨਹੀਂ, ਕਦੇ ਵੀ ਨਹੀਂ। ਚੱਲਣਾ ਕਿਵੇਂ ਹੈ? ਸੁਰਤ ਦੇ ਪੈਰਾਂ ਦੇ ਨਾਲ। ਸੁਣਨਾ ਕਿਵੇਂ ਹੈ? ਸੁਰਤ ਦੀਆਂ ਅੱਖਾਂ ਦੇ ਕੰਨਾਂ ਦੇ ਨਾਲ। ਦੇਖਣਾ ਕਿਵੇਂ ਹੈ? ਸੁਰਤ ਦੀਆਂ ਅੱਖਾਂ ਦੇ ਨਾਲ। ਬੋਲਣਾ ਵੀ ਕਿਵੇਂ ਹੈ? ਸੁਰਤ ਦੇ ਨਾਲ। ਇਹ ਜਿਹੜੀ ਸੁਰਤ ਹੈ ਨਾ, ਇਹ ਅਸਲ 'ਚ ਚੇਲਾ ਹੈ। ਯਾਦ ਰੱਖਣਾ, ਸਿੱਧਾਂ ਨੇ ਜਦੋਂ ਬਚਨ ਆਖੇ, ਤੇਰਾ ਕੌਣ ਗੁਰੂ, ਕਿਸ ਕਾ ਤੂੰ ਚੇਲਾ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਤੇਰਾ ਗੁਰੂ ਕੌਣ ਹੈ, ਤੂੰ ਕਿਹਦਾ ਚੇਲਾ ਹੈ? ਉਹ ਕਹਿੰਦੇ, ਮੈਂ ਸ਼ਬਦ ਗੁਰੂ ਦਾ ਚੇਲਾ ਹਾਂ, ਤੇ ਚੇਲਾ ਵੀ ਮੇਰਾ ਸਰੀਰ ਨਹੀਂ ਹੈ, ਮੇਰੀ ਸੁਰਤ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰੀ ਸੁਰਤ ਜਿਹੜੀ ਹੈ ਨਾ, ਉਹ ਇੱਕ ਲਗਾਤਾਰ ਉਹ ਪਰਮਾਤਮਾ ਦੀ ਧੁਨੀ ਦੇ ਵਿੱਚ ਚੇਲਾ ਬਣ ਕੇ ਵਿਚਰ ਰਹੀ ਹੈ। ਮੇਰਾ ਸਰੀਰ ਨਹੀਂ, ਸਰੀਰ ਕਦੇ ਵੀ ਚੇਲਾ ਨਹੀਂ ਹੋਇਆ ਕਰਦਾ। ਸਰੀਰ ਤਾਂ ਇਹਦੇ ਤੋਂ ਤਾਂ ਕੰਮ ਲੈਣਾ ਨਾ ਮਨੁੱਖ ਨੇ, ਇਹ ਤਾਂ ਦੇਹੀ ਮਿਲੀ ਇਸ ਕਰਕੇ ਹੈ ਵੀ ਅਸੀਂ ਪਰਮਾਤਮਾ ਨੂੰ ਪਾ ਸਕੀਏ, ਪਰ ਅਸਲ ਕੰਮ ਮਨ ਦਾ ਹੈ, ਸੁਰਤ ਦਾ ਹੈ ਤੇ ਆਤਮਾ ਦਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਬਚਨ ਸਾਂਝੇ ਕੀਤੇ ਨੇ, ਬਖਸ਼ਿਸ਼ ਕੀਤੇ ਨੇ। ਸਤਿਗੁਰ ਕਹਿੰਦੇ, ਕੂੜ ਝੂਠ ਦੀ ਗੱਲ ਨਾ ਸੁਣ। ਝੂਠ ਤਾਂ ਜਿਵੇਂ ਹਵਾ ਦੇ ਬੁੱਲੇ ਆਉਂਦੇ ਨੇ ਤੇ ਚਲੇ ਜਾਂਦੇ ਨੇ ਨਾ, ਸਦਾ ਥਿਰ ਨਹੀਂ ਝੂਠ। ਇਸੇ ਢੰਗ ਦੇ ਨਾਲ ਸਤਿਗੁਰ ਕਹਿੰਦੇ, ਝੂਠ ਜਿਹੜਾ ਹੈ ਨਾ, ਉਹਨੂੰ ਸੁਣਨ ਦੀ ਬਹੁਤੀ ਖੇਚਲ ਨਾ ਕਰ। ਤੇਰੇ ਕੰਨ, ਤੇਰੇ ਸੁਣੀਅਰ ਉਹੀ ਪ੍ਰਵਾਨ ਹੋਣੇ ਨੇ ਜਿਹੜੇ ਪਰਮਾਤਮਾ ਨੂੰ ਸੁਣਦੇ ਨੇ, ਗੁਰੂ ਜਸ ਸੁਣਦੇ ਨੇ, ਹਰੀ ਜਸ ਸੁਣਦੇ ਨੇ। ਸ਼ਾਮ ਦੇ ਦੀਵਾਨਾਂ ਦੇ ਅੰਦਰ ਸਾਧ ਸੰਗਤ ਆਪਾਂ ਹੋਰ ਗਹਿਰਾਈ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਾਂਗੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਡੇ ਮਨ ਦੀਆਂ, ਸਾਡੇ ਸੁਰਤ ਦੀਆਂ ਅੱਖਾਂ, ਸਾਡੇ ਸੁਰਤ ਦੇ ਕੰਨ ਜਿਹੜੇ ਨੇ ਨਾ, ਉਹਨਾਂ ਨੂੰ ਅਸੀਂ ਮਹਿਸੂਸ ਕਰ ਸਕੀਏ। ਤੁਸੀਂ ਬੈਠੇ ਹੋ, ਤੁਹਾਡੇ ਕੰਨਾਂ ਰਾਹੀਂ ਜੋ ਆਵਾਜ਼ ਜਾ ਰਹੀ ਹੈ ਨਾ, ਉਹ ਤੁਹਾਡੇ ਮਨ ਨੇ ਸੁਣਨੀ ਹੈ, ਤੁਹਾਡੀ ਸੁਰਤ ਵਿੱਚ ਉਹ ਆਵਾਜ਼ ਬੈਠਣੀ ਹੈ। ਗੁਰੂ ਦਾ ਕੀਰਤਨ, ਗੁਰੂ ਦਾ ਸ਼ਬਦ ਤੁਹਾਡੀ ਸੁਰਤ ਵਿੱਚ ਬੈਠੇਗਾ, ਤੁਹਾਡੀ ਸੁਰਤ ਹੀ ਅਸਲ ਵਿੱਚ ਸੁਣਦੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਕਰਕੇ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਕਿਹਾ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਉੱਥੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੇਰੇ ਕੰਨਾਂ ਨੂੰ ਘੜ ਦਿਆਂ, ਤੇਰੀ ਜੀਭ ਨੂੰ ਘੜ ਦਿਆਂ। ਉਹ ਤਾਂ ਪ੍ਰਮਾਤਮਾ ਨੇ ਜਿਹੋ ਜਿਹੀ ਦੇਣੀ ਸੀ ਮਨੁੱਖ ਨੂੰ ਦੇ ਦਿੱਤੀ, ਜਿਹੋ ਜਿਹਾ ਰੂਪ ਰੰਗ ਪ੍ਰਮਾਤਮਾ ਨੇ ਰੇਖ ਕਿਸੇ ਮਨੁੱਖ ਨੂੰ ਦੇਣਾ ਸੀ ਉਹਨੇ ਦੇ ਦਿੱਤਾ। ਪਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਅਗਲੀ ਗੱਲ ਕਰਦੇ ਨੇ, ਤਿੱਥੇ ਘੜੀਐ ਸੁਰਤ ਮਤ ਮਨ ਬੁੱਧ। ਉੱਥੇ ਮਨ ਘੜਿਆ ਜਾਏਗਾ, ਉੱਥੇ ਮਤ ਘੜੀ ਜਾਏਗੀ, ਉੱਥੇ ਸੁਰਤ ਘੜੀ ਜਾਏਗੀ ਤੇ ਉੱਥੇ ਮਨੁੱਖ ਦੀ ਬੁੱਧ ਅਕਲ ਘੜੀ ਜਾਏਗੀ। ਇਸ ਕਰਕੇ ਗੁਰੂ ਦੇ ਕੋਲ ਆਉਨੇ ਹਾਂ ਆਪਣੀ ਅਕਲ ਘੜਾਉਣ ਦੇ ਲਈ। ਸਾਡੀ ਅਕਲ ਵੀ ਘੜ ਜਾਏ, ਤਰਾਸ਼ ਹੋ ਜਾਏ ਤੇ ਚੰਗੀ ਅਕਲ ਬਣ ਜਾਏ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਅੱਜ ਦੇ ਜੋ ਪਾਵਨ ਬੋਲ ਨੇ, ਕਿਆ ਸੁਣੇਂਦੋ ਕੂੜ ਵੰਝਣ ਪਵਨ ਝੁਲਾਰਿਆ, ਨਾਨਕ ਸੁਣੀਅਰ ਤੇ ਪ੍ਰਵਾਨ ਜੋ ਸੁਣਿੰਦੇ ਸੱਚ ਧਨੀ। ਸਤਿਗੁਰ ਕਿਰਪਾ ਕਰਨ, ਸਾਡਾ ਜੀਵਨ ਸਫਲਤਾ ਦੇ ਰਾਹ ਵੱਲ ਵਧੇ, ਅਸੀਂ ਗੁਰੂ ਵਾਲੇ ਬਣੀਏ, ਪਰਮਾਤਮਾ ਸਾਡੇ ਹਿਰਦੇ ਵਿੱਚ ਵਸੇ, ਪ੍ਰਗਟ ਹੋਏ।
ਸਤਿਗੁਰ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।